ਸਤਿ ਸ਼੍ਰੀ ਅਕਾਲ ਜੀ, Truthway English School ਵਿੱਚ ਤੁਹਾਡਾ ਸਵਾਗਤ ਹੈ। ਅਗਰ ਤੁਸੀਂ ਅੰਗਰੇਜ਼ੀ ਵਿੱਚ ਕਮਜ਼ੋਰ ਹੋ ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਅੱਜ ਆਪਾਂ ਸਿੱਖਾਂਗੇ ਤੀਹ ਸ਼ਬਦ ਜਿਹੜੇ ਆਪਾਂ ਹਰ ਰੋਜ਼ ਬੋਲਦੇ ਹਾਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਹੋ ਸਕਦਾ ਇਹਨਾਂ ਵਿੱਚੋਂ ਬਹੁਤੇ ਸ਼ਬਦਾਂ ਬਾਰੇ ਤੁਹਾਨੂੰ ਨਾ ਪਤਾ ਹੋਵੇ। ਹਾਂਜੀ, ਅੱਜ ਦਾ ਆਪਣਾ ਪਹਿਲਾ ਸ਼ਬਦ ਆ ਨਰਵਸ। ਨਰਵਸ ਹੁੰਦਾ ਘਬਰਾਇਆ ਹੋਇਆ। ਅਗਲਾ ਸ਼ਬਦ ਆ ਨੈਕਸਟ। ਨੈਕਸਟ ਹੁੰਦਾ ਅਗਲਾ ਜਾਂ ਅੱਗੇ। ਅਗਲਾ ਸ਼ਬਦ ਆ ਨੈਸਟ। ਨੈਸਟ ਹੁੰਦਾ ਘੋਂਸਲਾ, ਜਿਵੇਂ ਆਲ੍ਹਣਾ ਕਹਿ ਦਿੰਦੇ ਹਾਂ ਆਪਾਂ ਕਿਸੇ ਜਾਨਵਰ ਦਾ, ਚਿੜੀਆਂ ਦਾ ਜਿਹੜਾ ਆਲ੍ਹਣਾ ਹੁੰਦਾ। ਅਗਲਾ ਸ਼ਬਦ ਆ ਫਸਟ। ਫਸਟ ਮਤਲਬ ਪਹਿਲਾ। ਅਗਲਾ ਸ਼ਬਦ ਆ ਆਬਜੈਕਟ। ਆਬਜੈਕਟ ਮਤਲਬ ਵਸਤੂ। ਅਗਲਾ ਸ਼ਬਦ ਆ ਆਫਰ। ਆਫਰ ਮਤਲਬ ਆਫਰ। ਅਗਲਾ ਸ਼ਬਦ ਆ ਓਨਲੀ। ਓਨਲੀ ਮਤਲਬ ਸਿਰਫ। ਅਗਲਾ ਸ਼ਬਦ ਆ ਆਰਡਰ। ਆਰਡਰ ਮਤਲਬ ਹੁਕਮ ਜਾਂ ਆਰਡਰ। ਅਗਲਾ ਸ਼ਬਦ ਆ ਅਦਰ। ਅਦਰ ਮਤਲਬ ਹੋਰ। ਅਗਲਾ ਸ਼ਬਦ ਆ ਅਨਦਰ। ਅਨਦਰ ਹੁੰਦਾ ਦੂਜਾ। ਅਗਲਾ ਸ਼ਬਦ ਆ ਪੇਅਰ। ਪੇਅਰ ਮਤਲਬ ਜੋੜਾ। ਅਗਲਾ ਸ਼ਬਦ ਆ ਪੈਟਰਨ। ਪੈਟਰਨ ਹੁੰਦਾ ਨਮੂਨਾ। ਅਗਲਾ ਸ਼ਬਦ ਆ ਸੈਂਪਲ। ਸੈਂਪਲ ਹੁੰਦਾ ਨਮੂਨਾ। ਪੈਟਰਨ ਤੇ ਸੈਂਪਲ ਦੋਨਾਂ ਦਾ ਮਤਲਬ ਹੀ ਨਮੂਨਾ ਹੁੰਦਾ। ਅਗਲਾ ਸ਼ਬਦ ਆ ਯੂਅਰ। ਯੂਅਰ ਹੁੰਦਾ ਤੁਹਾਡਾ। ਅਗਲਾ ਸ਼ਬਦ ਆ ਆਰ। ਆਰ ਮਤਲਬ ਸਾਡਾ। ਕਈ ਲੋਕ ਇਹਨੂੰ ਅਵਰ ਵੀ ਬੋਲ ਦਿੰਦੇ ਆ। ਅਗਲਾ ਸ਼ਬਦ ਆ ਓਨ। ਓਨ ਮਤਲਬ ਆਪਣਾ। ਅਗਲਾ ਸ਼ਬਦ ਆ ਮਾਈ। ਮਾਈ ਮਤਲਬ ਮੇਰਾ। ਅਗਲਾ ਸ਼ਬਦ ਆ his. His ਮਤਲਬ ਉਸ ਦਾ। ਜਿਵੇਂ ਹੁਣ ਆਪਾਂ ਮੁੰਡੇ ਦੇ ਕਿਸੇ ਰਿਸ਼ਤੇ ਬਾਰੇ ਜਾਂ ਉਸਦੀ ਕਿਸੇ ਚੀਜ਼ ਬਾਰੇ ਦੱਸਣਾ ਹੋਵੇ ਤਾਂ ਆਪਾਂ ਹਿਜ਼ ਬੋਲਦੇ ਹਾਂ, ਜਿਵੇਂ his father, his car. ਅਗਲਾ ਸ਼ਬਦ ਆ ਹਰ। ਹਰ ਮਤਲਬ ਉਸਦੀ। ਜਦੋਂ ਕੁੜੀ ਦੀ ਕਿਸੇ ਵੀ ਚੀਜ਼ ਜਾਂ ਕਿਸੇ ਰਿਸ਼ਤੇ ਬਾਰੇ ਦੱਸਣਾ ਹੋਵੇ ਤਾਂ ਆਪਾਂ ਹਰ ਬੋਲਦੇ ਹਾਂ। ਅਗਲਾ ਸ਼ਬਦ ਆ there. There ਮਤਲਬ ਉਹਨਾਂ ਦਾ। ਅਗਲਾ ਸ਼ਬਦ ਆ ਐਡਵੈਂਚਰ। ਐਡਵੈਂਚਰ ਹੁੰਦਾ ਉਤਸੁਕਤਾ ਭਰੀ ਜਾਂ ਕਿਸੇ ਖਤਰੇ ਵਾਲੀ ਘਟਨਾ।
ਅਗਲਾ ਸ਼ਬਦ ਆ ਆਰਗੂਮੈਂਟ। ਆਰਗੂਮੈਂਟ ਮਤਲਬ ਤਰਕ ਜਾਂ ਝਗੜਾ। ਅਗਲਾ ਸ਼ਬਦ ਆ ਬਿਹੇਵੀਅਰ। ਬਿਹੇਵੀਅਰ ਦਾ ਮਤਲਬ ਹੁੰਦਾ ਵਿਵਹਾਰ। ਅਗਲਾ ਸ਼ਬਦ ਆ ਚੈਲੰਜ। ਚੈਲੰਜ ਮਤਲਬ ਚੁਣੌਤੀ। ਅਗਲਾ ਸ਼ਬਦ ਆ ਕਮਿਊਨਿਟੀ। ਕਮਿਊਨਿਟੀ ਮਤਲਬ ਭਾਈਚਾਰਾ। ਅਗਲਾ ਸ਼ਬਦ ਆ ਕਨਫੀਡੈਂਸ। ਕਨਫੀਡੈਂਸ ਮਤਲਬ ਆਤਮ ਵਿਸ਼ਵਾਸ ਜਾਂ ਭਰੋਸਾ। ਅਗਲਾ ਸ਼ਬਦ ਆ ਕਲਚਰ। ਕਲਚਰ ਮਤਲਬ ਸੱਭਿਆਚਾਰ। ਅਗਲਾ ਸ਼ਬਦ ਆ ਡਿਸੀਜਨ। ਡਿਸੀਜਨ ਮਤਲਬ ਫੈਸਲਾ। ਅਗਲਾ ਸ਼ਬਦ ਆ ਡਿਫਰੈਂਸ। ਡਿਫਰੈਂਸ ਹੁੰਦਾ ਫਰਕ। ਅੱਜ ਦਾ ਆਪਣਾ ਆਖਰੀ ਸ਼ਬਦ ਆ ਐਫਰਟ। ਐਫਰਟ ਹੁੰਦਾ ਕੋਸ਼ਿਸ਼। ਸੋ ਇਹ ਸੀ ਆਪਣੀ ਅੱਜ ਦੀ ਕਲਾਸ। ਸ਼ਬਦਾਂ ਦੀ ਨੌਲੇਜ ਤੁਹਾਨੂੰ ਇਸ ਚੈਨਲ ਤੇ ਮਿਲਦੀ ਰਹੂਗੀ, ਪਰ ਜੇ ਤੁਸੀਂ ਪ੍ਰੋਪਰ ਇੰਗਲਿਸ਼ ਸਿੱਖਣੀ ਹੈ ਤਾਂ ਤੁਹਾਨੂੰ ਸਾਡੇ ਕੋਲੋਂ ਪ੍ਰੋਪਰ ਕਲਾਸਿਸ ਲੈਣੀਆਂ ਪੈਣਗੀਆਂ। ਸਾਡੇ ਕੋਲ ਇੱਕ Personal Class ਹੁੰਦੀ ਹੈ, ਜਿਸ ਦੇ ਵਿੱਚ ਇੱਕ ਟਾਈਮ ਤੇ ਇੱਕ ਹੀ ਸਟੂਡੈਂਟ ਬੈਠਦਾ। ਪੰਤਾਲੀ ਮਿੰਟਾਂ ਦੀ ਰੋਜ਼ ਲਾਈਵ ਕਲਾਸ ਲੱਗਦੀ ਆ। ਟਾਈਮ ਵੀ ਸਟੂਡੈਂਟ ਦੇ ਹਿਸਾਬ ਨਾਲ ਹੀ ਡਿਸਾਈਡ ਕੀਤਾ ਜਾਂਦਾ। ਸੋ ਆਪਣੀ ਕਲਾਸ ਜੁਆਇਨ ਕਰਨ ਲਈ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਕੰਟੈਕਟ ਕਰਕੇ ਤੁਸੀਂ ਆਪਣੀ ਕਲਾਸ ਬੁੱਕ ਕਰਵਾ ਸਕਦੇ ਹੋ। ਹਰ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਤੇ ਕਲਿੱਕ ਕਰਕੇ ਨੋਟੀਫਿਕੇਸ਼ਨਸ ਨੂੰ ਔਨ ਕਰ ਲਓ। So thank you so much ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅਗਲੇ ਤੀਹ ਸ਼ਬਦਾਂ ਦੇ ਨਾਲ।